ਧੰਨ ਧੰਨ Bhai Manjh Ji, ਇੱਕ ਸੱਚੇ GurSikh ਦੀ ਅਨੋਖੀ ਕਹਾਣੀ। ਭਾਈ ਮੰਝ ਜੀ ਦਾ ਅਸਲ ਨਾਮ ਸੀ ਤੀਰਥਾ। ਪਹਿਲਾਂ ਉਹ ਸਾਖੀ ਸਰਵਰ ਦੇ ਭਗਤ ਸਨ, ਪਰ ਜਦੋਂ ਉਹ ਪੰਦਰਾਂ ਸੌ ਪਚਾਸੀ ਵਿੱਚ ਸ੍ਰੀ Guru Arjan Dev Ji ਦੇ ਦਰ ਤੇ ਪਹੁੰਚੇ ਤਾਂ ਉਹਨਾਂ ਦੀ ਜ਼ਿੰਦਗੀ ਬਦਲ ਗਈ। ਗੁਰੂ ਸਾਹਿਬ ਨੇ ਆਖਿਆ, ਪੁਰਖਾ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਪਹਿਲਾਂ ਮਾਇਆ ਤੇ ਝੂਠ ਤੋਂ ਮੁਕਤ ਹੋਣਾ ਪਵੇਗਾ। Bhai Manjh Ji ਵਾਪਸ ਗਏ, ਆਪਣਾ ਪੀਰਖਾਨਾ ਤੋੜਿਆ, ਸਾਰੀਆਂ ਮੂਰਤੀਆਂ ਦੂਰ ਕੀਤੀਆਂ, ਗੁਰੂ ਘਰ ਦੀ ਸੇਵਾ ਸ਼ੁਰੂ ਕੀਤੀ। ਹਰ ਰੋਜ਼ ਲੰਗਰ ਲਈ ਲੱਕੜਾਂ ਇਕੱਠੀਆਂ ਕਰਦੇ ਸਨ। ਇੱਕ ਦਿਨ ਜਦੋਂ ਹਵਾ ਦੇ ਤੇਜ਼ ਝੋਂਕੇ ਨਾਲ ਉਹ ਖੂਹ ਵਿੱਚ ਡਿੱਗ ਪਏ, ਤਾਂ ਵੀ ਲੱਕੜਾਂ ਨੂੰ ਉੱਪਰ ਰੱਖ ਕੇ ਆਪ ਪਾਣੀ ਵਿੱਚ ਖੜ੍ਹੇ ਰਹੇ, ਤਾਂ ਜੋ ਲੰਗਰ ਲਈ ਲੱਕੜ ਭਿੱਜ ਨਾ ਜਾਣ। ਸਵੇਰੇ Guru Arjan Dev Ji ਆਪ ਆਏ ਤੇ ਭਾਈ ਮੰਝ ਜੀ ਨੂੰ ਕੱਢਣ ਲੱਗੇ, ਪਰ ਭਾਈ ਜੀ ਨੇ ਬੇਨਤੀ ਕੀਤੀ, ਪਹਿਲਾਂ ਲੱਕੜਾਂ ਕੱਢੋ ਤਾਂ ਜੋ ਸੰਗਤ ਦਾ ਲੰਗਰ ਚੱਲ ਸਕੇ। ਗੁਰੂ ਸਾਹਿਬ ਨੇ ਗਲੇ ਲਗਾ ਕੇ ਆਖਿਆ, ਮੰਝ ਪਿਆਰਾ ਗੁਰ ਕੋ, ਗੁਰ ਮੰਝ ਪਿਆਰਾ, ਮੰਝ ਗੁਰੂ ਬੋਹਿਥਾ, ਜੁਗ ਲੰਘਣਹਾਰਾ। ਗੁਰੂ ਜੀ ਨੇ ਆਖਿਆ, ਮੰਝ ਜੀ, ਤੁਸੀਂ ਸਿੱਖੀ ਦਾ ਸਭ ਤੋਂ ਵੱਡਾ ਇਮਤਿਹਾਨ ਪਾਸ ਕਰ ਲਿਆ। Bhai Manjh Ji ਨੇ ਬੇਨਤੀ ਕੀਤੀ, ਹੇ ਗੁਰੂ ਸਾਹਿਬ, ਕਿਸੇ ਹੋਰ ਸਿੱਖ ਦੀ ਇੰਨੀ ਕਠਿਨ ਪ੍ਰੀਖਿਆ ਨਾ ਲੈਣਾ। ਗੁਰੂ ਜੀ ਨੇ ਕਿਹਾ, ਜਿਵੇਂ ਤੁਸੀਂ ਮੰਗਿਆ ਤਿਵੇਂ ਹੀ ਹੋਵੇਗਾ। ਇਹੀ ਥਾਂ ਤੇ ਹੁਣ ਗੁਰਦੁਆਰਾ ਸ਼੍ਰੀ ਭਾਈ ਮੰਝ ਸਾਹਿਬ ਦਾ ਖੂਹ ਸਥਿਤ ਹੈ, ਸੱਚੀ ਸੇਵਾ ਤੇ ਸ਼ਰਧਾ ਦਾ ਪ੍ਰਤੀਕ। ਜੇ ਤੁਸੀਂ ਵੀ ਇਤਿਹਾਸ ਦੀਆਂ ਗੱਲਾਂ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਸਾਡੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।